ਲੋਕ ਸਭਾ khadoorsahib ਤੋਂ ਰਵਾਇਤੀ ਪਾਰਟੀਆਂ ਦੇ ਉਮੀਦਵਾਰਾਂ ਦੇ ਨਾਲ ਨਾਲ ਆਜ਼ਾਦ ਉਮੀਦਵਾਰ ਦੇ ਤੌਰ ਤੇ AMRITPALSINGH ਵੀ ਚੋਣ ਲੜ ਰਹੇ ਨੇ, ਜਿਨ੍ਹਾਂ ਦਾ ਚੋਣ ਨਿਸ਼ਾਨ ਮਾਈਕ ਹੈ। ਚੋਣ ਨਿਸ਼ਾਨ ਮਿਲਣ ਤੋਂ ਬਾਅਦ ਉਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਉਹਨਾਂ ਦੇ ਪਰਿਵਾਰਿਕ ਸਦੱਸਿਆਂ ਦੇ ਨਾਲ ਨਾਲ ਜਿਹੜੇ ਉਹਨਾਂ ਦੇ ਟੀਮ ਦੇ ਸਦੱਸਿਆ ਉਹ ਪ੍ਰਚਾਰ ਕਰ ਰਹੇ ਨੇ। ਤਰਨਤਾਰਨ ਤੋਂ ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ, ਜਿਹੜਾ ਕਿ ਬੋੜੀ ਚੌਂਕ ਤੋਂ ਸ਼ੁਰੂ ਹੋਇਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਵੱਡੀ ਮਾਤਰਾ ਦੇ ਵਿੱਚ ਜਿਹੜਾ ਹੈ, ਤਾਦਾਦ ਦੇ ਵਿੱਚ ਯੂਥ ਜਿਹੜਾ ਹੈ ਇਸ ਰੋਡ ਸ਼ੋਅ ਵਿੱਚ ਦਿਖਾਈ ਦੇ ਰਿਹਾ। ਬੈਨਰਸ ਨੇ, ਹੱਥਾਂ 'ਚ ਬੈਨਰ ਦੇ ਨਾਲ ਨਾਲ ਝੰਡੇ ਨੇ, ਝੰਡਿਆਂ ਦੇ ਉੱਪਰ ਜਿਹੜਾ ਹੈ AMRITPALSINGH ਦੀ ਤਸਵੀਰ ਦੇ ਨਾਲ ਨਾਲ ਉਹਨਾਂ ਦਾ ਚੋਣ ਨਿਸ਼ਾਨ ਜਿਹੜਾ ਉਹ ਦਿਖਾਇਆ ਗਿਆ। ਤੁਸੀਂ ਦੇਖੋਗੇ ਕਿ ਇਹਦੇ ਨਾਲ ਨਾਲ ਬੈਨਰ ਹੱਥ 'ਚ ਫੜੇ ਨੇ, ਜਿਹਦੇ ਉੱਪਰ ਨਸ਼ੇ ਜਿਹੜਾ ਰੂਪੀ ਦੈਤਿ ਹੈ ਉਹ ਕਿਸ ਤਰ੍ਹਾਂ ਪੰਜਾਬ ਦੇ ਨੌਜਵਾਨੀ ਨੂੰ ਖਾਂਦਾ ਪਿਆ ਉਹ ਦਿਖਾਇਆ ਗਿਆ। ਤਸਵੀਰਾਂ ਕੁਝ ਅਲੱਗ ਨੇ, ਜਿਹਦੇ ਵਿੱਚ ਤੁਸੀਂ ਦੇਖੋਗੇ ਕਿ ਇਸ ਰੋਡ ਸ਼ੋਅ ਦੇ ਵਿੱਚ ਜ਼ਿਆਦਾ ਯੂਥ ਜਿਹੜਾ ਉਹ ਦਿਖਾਈ ਦੇ ਰਿਹਾ। ਤੁਸੀਂ ਦੇਖੋਗੇ ਕਿ ਤਸਵੀਰਾਂ ਕਿਸ ਤਰ੍ਹਾਂ ਤੁਸੀਂ ਇਹ ਹੱਥ ਬੈਨਰ ਲੈ ਕੇ ਚੱਲੇ ਹੋ।
ਹਾਂਜੀ।
ਰੋਡ ਸ਼ੋਅ ਹੈ, ਕੀ ਲੱਗਦਾ ਪਿਆ ਕਿਸ ਤਰ੍ਹਾਂ ਅੱਜ ਹਵਾ ਕੀ ਕਹਿ ਰਹੀ ਹੈ ਤੁਹਾਨੂੰ?
ਹਾਂਜੀ। ਆਵਾਜ਼ ਵੇਖੋ ਜੀ, ਸੰਗਤਾਂ ਪੂਰੀਆਂ ਗੂੰਜ ਰਹੀਆਂ ਜੀ, ਪੂਰਾ ਭਾਈ ਸਾਹਿਬ ਦਾ ਸਾਥ ਦੇ ਰਹੇ ਆ, ਵੱਧ ਤੋਂ ਵੱਧ ਵੋਟ ਪਾ ਕੇ ਜਿਤਾਵਾਂਗੇ ਜੀ।
ਲੱਗਦਾ ਹੈ ਕਿ ਅੱਜ ਜਿੰਨਾ ਯੂਥ ਇੱਥੇ ਹੈ, ਕਿੰਨਾ ਕੁ ਇੱਥੇ ਅੱਜ ਯੂਥ ਦਿਖਾਈ ਦੇ ਰਿਹਾ?
ਹਾਂਜੀ, ਯੂਥ ਬਹੁਤ ਦਿਖਾਈ ਦੇ ਰਿਹਾ ਜੀ, ਦੂਰ ਤੱਕ ਨਿਗਾਹ ਮਾਰੋ, ਪਿੱਛੇ ਵੀ ਸਾਡੇ ਬੰਦੇ ਹੈਗੇ ਆ, ਪੂਰੀ ਸੰਗਤ ਇਕੱਠ ਆ, ਪੂਰਾ ਪੂਰਾ ਹਿੱਕ ਠੋਕ ਕੇ ਨਾਲ ਖੜੇ ਆ ਆਪਾਂ ਜੀ।
ਬਿਲਕੁਲ, ਇਹ ਦੇਖੋ ਤਸਵੀਰਾਂ ਕਿ ਕਿਸ ਤਰ੍ਹਾਂ ਯੂਥ ਜਿਹੜਾ ਹੱਥਾਂ 'ਚ ਝੰਡੇ ਲੈ ਕੇ ਜਿਹੜਾ ਦਿਖਾਈ ਦੇ ਰਿਹਾ। ਉਹਦੇ ਨਾਲ ਨਾਲ ਜਿਹੜੇ ਨੇ ਮਾਈਕ ਫੜੇ ਨੇ, ਅਨਾਉਂਸ ਜਿਹੜੇ ਇੱਕ ਈ ਰਿਕਸ਼ਾ ਦੇ ਨਾਲ ਨਾਲ ਜਿਹੜੇ ਨੇ ਇਸ ਵੇਲੇ ਇਸ ਰੋਡ ਸ਼ੋਅ ਦੇ ਵਿੱਚ AMRITPALSINGH ਦੇ ਪਿਤਾ ਤਰਸੇਮ ਸਿੰਘ ਮੌਜੂਦ ਨੇ। ਉਸ ਤੋਂ ਇਲਾਵਾ ਜਿਹੜੇ ਨੇ ਕਈ ਜਿਹੜੇ ਨੌਜਵਾਨ ਨੇ ਉਹ ਨਿਹੰਗ ਬਾਣੇ 'ਚ ਨਜ਼ਰ ਆ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਅੱਜ AMRITPALSINGH ਦੇ ਰੋਡ ਸ਼ੋਅ ਕੱਢਿਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਤੁਸੀਂ ਆਪ ਹੀ ਵੇਖ ਲਓ ਕਿੱਦਾਂ ਦੇਖ ਰਹੇ ਆ, ਬਹੁਤ ਉਤਸ਼ਾਹ ਲੋਕਾਂ ਦੇ ਵਿੱਚ, ਬਹੁਤ ਜ਼ਿਆਦਾ।
ਜਿਹੜੇ ਰਵਾਇਤੀ ਪਾਰਟੀਆਂ ਦੇ ਉਮੀਦਵਾਰ ਵੀ ਇੱਥੇ ਖੜੇ ਨੇ, ਕਾਂਗਰਸ ਵੱਲੋਂ ਵੀ ਖਿਲਾੜੇ ਗਿਆ, ਅਕਾਲੀ ਦਲ ਵੀ ਲੜ ਰਹੇ ਨੇ, ਬੀਜੇਪੀ ਵੀ ਲੜ ਰਹੇ ਨੇ। ਅੱਜ ਜਿਹੜਾ ਰੋਡ ਸ਼ੋਅ ਕੱਢਿਆ ਗਿਆ, ਲੱਗਦਾ ਹੈ ਕਿ ਕਿਤੇ ਮੁਕਾਬਲਾ ਹੈਗਾ?
ਮੁਕਾਬਲਾ ਤੇ ਤੁਸੀਂ ਆਪ ਹੀ ਵੇਖ ਲਓ, ਬਾਕੀ ਕਿਸੇ ਪਾਰਟੀ ਦਾ ਮੁਕਾਬਲਾ ਨਹੀਂ ਆ, ਇਕੱਲੇ ਯੋਧੇ ਦਾ ਹੀ ਮੁਕਾਬਲਾ ਅਕਾਲ ਸਾਹਿਬ ਦੇ ਨਾਲ ਆ।
ਤੁਸੀਂ ਕਿੱਥੋਂ ਆਏ ਜੀ?
ਤਰਨਤਾਰਨ ਸਾਹਿਬ ਤੋਂ।
ਲੇਕਿਨ ਤੁਸੀਂ ਵੀ ਆਜ਼ਾਦ ਕੈਂਡੀਡੇਟ ਦੇ ਤੌਰ ਤੇ ਉਤਰੇ ਸੀ ਮੈਦਾਨ 'ਚ, ਤੁਹਾਨੂੰ ਵੀ ਚੋਣ ਨਿਸ਼ਾਨ ਸਮੁੰਦਰੀ ਜਹਾਜ਼ ਮਿਲਿਆ ਸੀ, ਲੇਕਿਨ ਤੁਸੀਂ ਹੁਣ ਆਪਣੀ ਕੀ ਜਿਹੜੀ ਹੈ ਸੀਟ ਛੱਡ ਕੇ AMRITPALSINGH ਦਾ ਸਾਥ ਦੇ ਰਹੇ ਹੋ?
ਵੇਖੋ ਜੀ, ਜ਼ਿਆਦਾਤਰ ਇੱਕ ਨਾ ਵਹਿਮ ਪਾਲਿਆ ਹੋਇਆ ਹੈ ਲੋਕਾਂ ਨੇ, ਆਜ਼ਾਦ ਉਮੀਦਵਾਰ ਖੜਦਾ ਹੈ ਤੇ ਉਹ ਵਿਕ ਜਾਂਦਾ ਹੈ, ਕਿਸੇ ਹੱਕ 'ਚ ਬੈਠ ਜਾਂਦਾ ਹੈ। ਜਸਵੰਤ ਸਿੰਘ ਸੋਹਲ ਨਾ ਤੇ ਪੈਸਾ ਲੈ ਕੇ ਵਿਕਣ ਵਾਲਾ ਹੈ ਤੇ ਨਾ ਹੀ ਇਲੈਕਸ਼ਨ ਵਾਲਾ ਹੈ। ਹੱਕ ਔਰ ਸੱਚ ਦੇ ਜੋ ਨਿਆਂ ਦੀ ਜੰਗ ਲੜਦਾ ਹੈ, ਸੋਹਲ ਉਹਦੇ ਨਾਲ ਹੈ ਤੇ ਅਸੀਂ ਉਹਨਾਂ ਨੂੰ ਸਮਰਥਨ ਦੇ ਦਿੱਤਾ ਹੈ।
ਦੇਖੋ ਤਸਵੀਰਾਂ ਇਸ ਤਰ੍ਹਾਂ ਦੀਆਂ ਕੁਝ ਅਲੱਗ ਨਜ਼ਰ ਗਏ ਆ ਰਹੀਆਂ ਰੋਡ ਸ਼ੋਅ 'ਚ। ਕਈ ਆਜ਼ਾਦ ਉਮੀਦਵਾਰ ਸੀ ਜਿਹੜੇ ਚੁਣਾਵ ਲੜ ਰਹੇ ਸੀ, ਲੇਕਿਨ ਹੁਣ AMRITPALSINGH ਦੇ ਰੋਡ ਸ਼ੋਅ 'ਚ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ ਆਪਣਾ ਸਮਰਥਨ ਵੀ ਦਿੱਤਾ। ਇਸ ਵੇਲੇ ਇੱਕ ਵੱਡਾ ਰੋਡ ਸ਼ੋਅ ਨਿਕਲਦਾ ਪਿਆ, ਕਿਸ ਤਰ੍ਹਾਂ ਦੇਖ ਰਹੇ ਹੋ?
ਇੱਕ ਜਿੱਤ ਬਾਜ ਤੋਂ ਹੋਈ ਸ਼ੁਰੂ। ਇੱਥੇ ਗੁਰੂ ਸਾਹਿਬ ਜੀ ਜਾਂਦੇ ਸੀ, ਇਹ ਬਾਜ ਹਮੇਸ਼ਾ ਹੀ ਨਾਲ ਜਾਂਦਾ ਸੀ। ਉਹ ਇੱਥੇ ਗੁਰੂ ਸਾਹਿਬ ਬਹਿੰਦੇ ਸੀ, ਬਾਜ ਨਾਲ ਹੀ ਹੁੰਦਾ ਸੀ। ਤੇ ਬਾਕੀ ਸਾਡੇ ਭਾਈ ਸਾਹਿਬ ਜੀ ਵੀ ਪਿੱਛੇ ਆ, ਉਹਨਾਂ ਦਾ ਮੈਂ ਸੇਵਾਦਾਰ ਆ। ਬਾਕੀ ਮੈਂ ਉਹਨਾਂ ਬਾਰੇ ਕੁਛ, ਇਹਦੇ ਬਾਜ ਬਾਰੇ ਕੁਛ ਕਹਿ ਨਹੀਂ ਸਕਦਾ। ਉਹ ਉਹਨਾਂ ਦੇ ਕਹਿਣ ਤੇ ਮੈਂ ਚੱਲਦਾ ਆ। ਜੇ ਉਹ ਕਹਿਣਗੇ ਤੂੰ ਬੋਲਣਾ ਆ, ਬੋਲਾਂ। ਜੇ ਉਹ ਕਹਿਣਗੇ ਨਾ ਤੂੰ ਨਹੀਂ ਬੋਲਣਾ, ਅਸੀਂ ਚੁੱਪ। ਸੋ ਮੈਂ ਸੇਵਾਦਾਰ ਆ।
ਲੇਕਿਨ ਅੱਜ ਜਿਹੜਾ ਤੁਸੀਂ ਦੇਖਦੇ ਪਏ ਹੋ ਇੱਕ ਰੋਡ ਸ਼ੋਅ, ਇੰਨੀ ਵੱਡੀ ਤਾਦਾਦ 'ਚ ਜਿਹੜੇ ਨੇ ਨੌਜਵਾਨ ਪੀੜ੍ਹੀ ਵੀ ਨਾਲ ਹੈ, ਹੱਥ 'ਚ ਝੰਡੇ ਦਿਖਾਈ ਦੇ ਰਹੇ ਨੇ। ਕੀ ਲੱਗਦਾ ਹੈ ਕਿ ਜਿੱਦਾਂ ਬਾਕੀ ਪਾਰਟੀਆਂ ਦੇ ਉਮੀਦਵਾਰ ਉਤਰੇ ਮੈਦਾਨ 'ਚ, ਕੁਝ ਲੱਗਦਾ ਕਿ ਅੱਜ ਲੜਾਈ ਹੈ ਚੋਣ ਮੈਦਾਨ 'ਚ ਜਾਂ ਕੋਈ ਚੁਣੌਤੀ ਹੈ ਜਾਂ ਇੱਕ ਤਰਫਾ ਮੁਕਾਬਲਾ ਹੈ?
ਹਾਂਜੀ ਜੀ, ਮੈਂ ਇਹ ਕਹਿੰਦਾ ਆ ਬਈ ਅੰਮ੍ਰਿਤਪਾਲ ਜੀ ਉਹਦੀ ਜਿੱਤ ਹੀ ਹੋਈ। ਜੇ ਅੰਮ੍ਰਿਤਪਾਲ ਆ ਜੂਗਾ ਤੇ ਨਸ਼ਾ ਬੰਦ ਹੋ ਜੂਗਾ, ਤੇ ਜੇ ਨਹੀਂ ਤੇ ਤਾਂ ਜੋ ਇਹ ਚੰਗੇ ਭਲੇ ਨੌਜਵਾਨ ਮੁੰਡੇ ਮਰਦੇ ਨੇ। ਮੇਰਾ ਭਰਾ ਮਰਿਆ ਇਹਨਾਂ ਨਸ਼ਿਆਂ ਦੇ ਵਿੱਚ ਤੇ ਮੈਂ ਕੁਝ ਕਰ ਨਹੀਂ ਸਕਿਆ। ਉਹ ਪੂਰਾ ਗੁਰਬਾਣੀ ਵਾਲਾ ਸੀ, ਦੇਰ ਤੋਂ ਲੈ ਕੇ ਗੁਰਬਾਣੀ ਕਰਦੇ ਸੀ। ਤੇ ਬਾਕੀ ਹੋਰ ਕੁਝ ਨਹੀਂ ਕਹਿ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਬਿਲਕੁਲ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲਗਾਤਾਰ ਜਿਹੜੇ ਨੇ ਨੌਜਵਾਨ ਇਸ ਰੋਡ ਸ਼ੋਅ ਵਿੱਚ ਦਿਖਾਈ ਦੇ ਰਹੇ ਨੇ। ਮਨੀਸ਼ ਸ਼ਰਮਾ, Punjab Tak, Tarn Taran.